ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ? ਸਾਰੇ ਠੀਕ ਠਾਕ ਹੋ? ਆਸ ਕਰਦਾ ਕਿ ਸਾਰੇ ਠੀਕ ਠਾਕ ਹੋਣਗੇ। ਅੱਜ ਆ ਰਹੇ ਨੇ ਮੇਰੇ ਸਿਸਟਰ, ਕੱਲ੍ਹ ਰੱਖੜੀ ਆ। ਤੁਹਾਨੂੰ ਵੀ ਸਾਰਿਆਂ ਨੂੰ ਰੱਖੜੀ ਦੀਆਂ ਐਡਵਾਂਸ ਵਿੱਚ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਬੱਚਿਆਂ ਨੇ ਵੀ ਆਉਣਾ ਹੈਗਾ ਆ, ਭਾਣਜੇ ਨੇ, ਭਾਣਜੀ ਨੇ ਤੇ ਸਿਸਟਰ ਉਹਨਾਂ ਨੇ। ਆ ਲਾਉਂਦੇ ਉਹਨਾਂ ਨੂੰ, ਮਿਲਾਉਂਦੇ ਤੁਹਾਨੂੰ ਉਹਨਾਂ ਦੇ ਨਾਲ।
ਲਓ ਜੀ ਦੋਸਤੋ, ਪ੍ਰਾਹੁਣੇ ਆ ਚੁੱਕੇ ਨੇ। ਉਹ ਜੀਜਾ ਜੀ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ। ਐਸ਼ਲੀਨ ਲੱਗੀ ਆਪਣੀ ਮਸਤੀ 'ਚ, ਸੌਰਵ ਵੀ ਲੱਗਾ ਗੇਮ ਖੇਲਣ। ਤੇ ਦੋਸਤੋ, ਬਾਕੀ ਮਿਲਾਂਗੇ ਆਪਾਂ ਸਵੇਰੇ ਸਵੇਰੇ, ਹੁਣ ਕਰੀਏ ਰੈਸਟ ਤੇ ਪ੍ਰਾਹੁਣਿਆਂ ਨੂੰ ਕੁਛ ਖਿਲਾਈਏ ਪਿਲਾਈਏ। ਬਾਕੀ ਦੋਸਤੋ, ਮਿਲਦੇ ਹਾਂ ਸਵੇਰ ਨੂੰ, ਬਾਏ ਬਾਏ। ਲਓ ਜੀ ਦੋਸਤੋ, ਪਹਿਲਾਂ ਤਾਂ ਤੁਹਾਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਸਾਰੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਦੋਸਤੋ, ਤਿੰਨੇ ਭੈਣਾਂ ਪਹੁੰਚ ਚੁੱਕੀਆਂ ਨੇ ਤੇ ਆ ਮਠਿਆਈਆਂ ਆਈਆਂ ਨੇ ਘਰ ਵਿੱਚ, ਆ ਰੱਖੜੀਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਬਹੁਤ ਸੋਹਣ ਸੋਹਣੀਆਂ। ਸਾਰਾ ਸਾਲ ਦੋਸਤੋ ਤੁਹਾਨੂੰ ਪਤਾ ਭੈਣ ਭਰਾਵਾਂ ਜਿੱਦਾਂ ਮਰਜ਼ੀ ਲੜਦੇ ਰਹਿਣ, ਜੋ ਮਰਜ਼ੀ ਕਰਦੇ ਰਹਿਣ, ਪਰ ਉਹਨਾਂ ਦਾ ਪਿਆਰ ਇੱਦਾਂ ਹੀ ਰਹਿੰਦਾ ਆ। ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਡੇ ਭੈਣ ਜੀ ਇਹ ਰੱਖੜੀ ਬੰਨਣਗੇ, ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਇਹ ਵੀ ਬੜੇ ਭਾਗਾਂ ਵਾਲਾ ਟਾਈਮ ਹੁੰਦਾ ਆ। ਠੀਕ ਆ ਜੀ, ਚਲੋ ਜੀ ਆਪਾਂ ਟਿੱਕਾ ਵਿੱਕਾ ਲਗਾ ਲਿਆ ਆ। ਮੈਨੂੰ ਕਹਿੰਦੇ ਕਿਹੜੀ ਰੱਖੜੀ ਬੰਨ੍ਹਣੀ, ਮੈਂ ਕਿਹਾ ਜਿਹੜਾ ਦਿਲ ਕਰਦਾ ਬੰਨ੍ਹ ਦਿਓ, ਤੂੰ ਤਾਂ ਧਾਗਾ ਹੀ ਬੰਨ੍ਹ ਦਿਓ ਵੀ ਤੁਹਾਨੂੰ ਪਤਾ ਵਧੀਆ ਹੀ ਆ ਨਾ। ਆਪਾਂ ਨੂੰ ਹੁਣ ਕਾਹਦਾ ਹੈਗਾ ਆ, ਤਾਂ ਛੋਟੇ ਹੁੰਦੇ ਨੂੰ ਹੁੰਦਾ ਸੀਗਾ ਕਿ ਗੋਡੇ ਵਾਲੀ ਰੱਖੜੀ ਬੰਨ੍ਹਣੀ ਆ, ਆਹ ਬੰਨ੍ਹਣੀ ਆ, ਉਹ ਬੰਨ੍ਹਣੀ ਆ ਨਾ। ਚਲੋ ਦੀਦੀ ਨੇ ਬਹੁਤ ਸੋਹਣੀ ਰੱਖੜੀ ਬੰਨ੍ਹੀ ਆ ਤੇ ਦਿਲ ਐਨ ਘੈਂਟ ਹੀ ਹੋ ਗਿਆ, ਕਿਉਂਕਿ ਸਿਚੁਏਸ਼ਨ ਇੱਦਾਂ ਦੀ ਹੁੰਦੀ ਨਾ, ਬੜੀ ਇਮੋਸ਼ਨਲੀ ਹੁੰਦੀ ਆ ਨਾ। ਤੇ ਇੱਕ ਚਲੋ ਛੋਟਾ ਭਰਾ ਵੀ ਕੋਲ ਹੁੰਦਾ ਤਾਂ ਹੋਰ ਵਧੀਆ ਸੀਗਾ। ਚਲੋ ਉਹ ਬਾਹਰ ਆ, ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਉਮਰਾਂ ਕਰਨ ਉਹਦੀਆਂ। ਲਓ ਜੀ, ਆਹ ਬਰਫੀ ਖਵਾਈ ਸੀ, ਮੈਂ ਕਿਹਾ ਭੈਣ ਤੂੰ ਵੀ ਖਾ, ਮੈਨੂੰ ਮੋਟਾ ਕਰਦੀ ਤੂੰ ਵੀ ਮੋਟੀ ਹੋ। ਚਲੋ ਜੀ, ਬਰਫੀ ਵੀ ਛਕ ਲਈ ਆ, ਰੱਖੜੀ ਵੀ ਬਣਾ ਲਈ ਆ। ਆਹ ਦੇਖ ਲਓ ਜੀ, ਡੱਬਾ ਵੀ ਭੈਣਾਂ ਬ੍ਰਦਰ ਵਾਲੀ ਲੈ ਕੇ ਆਈ ਆ, ਬ੍ਰਦਰ ਸਵੀਟ ਸ਼ਾਪ ਤੋਂ। ਬਾਕੀ ਦੋਸਤੋ, ਇੱਕ ਤੁਹਾਨੂੰ ਖੁਸ਼ਖਬਰੀ ਵਾਲੀ ਗੱਲ ਆ, ਉਹ ਰੱਖੜੀ ਬਣਾ ਕੇ ਮੈਂ ਦੱਸੂੰਗਾ। ਤੇ ਦੂਜੇ ਸਿਸਟਰ ਆ ਚੁੱਕੇ ਨੇ, ਇਹ ਵੀ ਰੱਖੜੀ ਬੰਨ੍ਹਣ ਲੱਗੇ ਨੇ। ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ ਤੇ ਸਾਰੀਆਂ ਖੁਸ਼ੀਆਂ ਇਹਨਾਂ ਦੀ ਝੋਲੀ ਪਾਵੇ। ਲਓ ਜੀ, ਇਹਨਾਂ ਨੇ ਵੀ ਰੱਖੜੀ ਬੰਨ੍ਹਤੀ ਆ। ਦੋਸਤੋ, ਅੱਜ ਤੁਸੀਂ ਵੀ ਸਾਰਿਆਂ ਨੇ ਆਪਣੇ ਆਪਣੇ ਭੈਣਾਂ ਦੇ ਕੋਲੋਂ ਰੱਖੜੀ ਬੰਨ੍ਹਵਾਈ ਹੋਣੀ ਆ। ਸੋ ਬਾਬਾ ਜੀ ਤੁਹਾਨੂੰ ਵੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਦੋਸਤੋ, ਅਸੀਂ ਤਾਂ ਚਲੋ ਬੈਠੇ ਹਾਂ ਆਪਣੇ ਆਪਣੇ ਨਾ ਲੋਕਲ ਘਰਾਂ 'ਚ, ਚਲੋ ਆਪਾਂ ਤਾਂ ਆਪਣੇ ਭੈਣਾਂ ਭਰਾਵਾਂ ਨੂੰ ਮਿਲ ਲਈਦਾ ਨਾ, ਰੱਖੜੀ ਬਣਾ ਸਕਦਾ ਬੰਦਾ ਨਾ। ਪਰ ਜਿਹੜੇ ਦੇਖੋ ਵਿਦੇਸ਼ਾਂ 'ਚ ਬੈਠੇ ਨੇ ਲੋਕ ਆਪਣੇ ਭੈਣਾਂ ਤੇ ਭਰਾ ਨਾ, ਉਹ ਕਿੱਦਾਂ ਤਰਸਦੇ ਨੇ ਰੱਖੜੀ ਬੰਨ੍ਹਣ ਜਾਂ ਬਣਾਉਣ ਦੇ ਲਈ ਨਾ। ਸੋ ਉਹਨਾਂ ਲਈ ਵੀ ਪਰਮਾਤਮਾ ਸਭ ਨੂੰ ਆਪਣੇ ਆਪਣੇ ਭੈਣ ਭਰਾਵਾਂ ਨਾਲ ਛੇਤੀ ਮਿਲਾਵੇ। ਤੇ ਦੋਸਤੋ, ਆ ਲਓ ਜੀ, ਹੁਣ ਭੈਣ ਨੇ ਮਿੱਠਾ ਖਿਲਾਤਾ ਆ ਤੇ ਅਸੀਂ ਵੀ ਉਹਨਾਂ ਨੂੰ ਖਿਲਾਤਾ ਆ। ਹੁਣ ਵਾਰੀ ਆ ਗਈ ਆ ਸਾਡੀ ਛੋਟੀ ਭੈਣ ਦੀ, ਸਾਡੀ ਸਭ ਤੋਂ ਛੋਟੀ ਲਾਡਲੀ ਲੜਾਕੀ ਭੈਣ ਦੀ। ਚਲੋ ਜੀ, ਉਹਨੇ ਵੀ ਰੱਖੜੀ ਬੰਨ੍ਹਤੀ ਆ। ਬਾਬਾ ਇਹਨੂੰ ਵੀ ਤੰਦਰੁਸਤੀ ਦੇਵੇ ਤੇ ਸਾਰੀਆਂ ਖੁਸ਼ੀਆਂ ਦੀ ਝੋਲੀ ਪਾਵੇ। ਲਓ ਜੀ, ਇੱਧਰ ਛੋਟੀ ਸਾਡੀ ਭਾਣਜੀ ਜਿਹੜੀ ਐਸ਼ਲੀ ਨੂੰ ਵੀ ਸੱਜੇ ਪਾਸੇ ਦੇਖੋ ਚੁੰਨੀ ਸਿਰ 'ਤੇ ਲੈ ਕੇ ਐਨ ਦੇਖੋ ਅਦਬ ਨਾਲ ਬੈਠੀ ਆ। ਲਓ ਬੱਚੇ ਵੀ ਚਲੋ ਅੱਜ ਕੱਲ੍ਹ ਸਿਆਣੇ ਆ ਨਾ ਦੇਖੋ। ਲਓ ਜੀ, ਇਹਨੇ ਵੀ ਮੂੰਹ ਮਿੱਠਾ ਕਰਾਤਾ ਆ, ਰੱਖੜੀ ਬੰਨ੍ਹਤੀ ਆ ਤੇ ਆਸ਼ੀਰਵਾਦ ਦਿੱਤਾ। ਭੈਣਾਂ ਦੇ ਕੋਲੋਂ ਆਸ਼ੀਰਵਾਦ ਲੈ ਕੇ ਅਸੀਂ ਵੀ ਬਾਗੋ ਬਾਗ ਆ ਗਏ। ਇੱਧਰ ਹੁਣ ਦੇਖੋ ਸਾਡੇ ਭਾਜੀ ਹੁਣਾਂ ਦੇ ਛੋਟੀ ਸਿਸਟਰ ਰੱਖੜੀ ਬੰਨ੍ਹਦੀ ਪਈ ਆ। ਇਹ ਵੀ ਚਲੋ ਹਾਸਾ ਮਜ਼ਾਕ ਚੱਲਦਾ ਰਹਿੰਦਾ ਆ, ਇਹਨਾਂ ਦਾ ਦੋਨਾਂ ਦਾ ਆਪਸੀ ਬੜਾ ਪ੍ਰੇਮ ਆ।
ਲਓ ਜੀ, ਬੜੇ ਭਾਜੀ ਦੇ ਰੱਖੜੀ ਬੰਨ੍ਹਣ ਤੋਂ ਬਾਅਦ ਹੁਣ ਛੋਟੀ ਭੈਣ ਚਲੀ ਗਈ ਹੈ ਛੋਟੇ ਭਾਜੀ ਕੋਲ, ਹੁਣ ਉਹਨਾਂ ਦੇ ਰੱਖੜੀ ਬੰਨ੍ਹਦੀ ਪਈ ਆ। ਬਾਬਾ ਚਲੋ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਦੋਨੇ ਭਾਜੀਆਂ ਨੂੰ, ਬਾਬਾ ਸਾਰੀਆਂ ਖੁਸ਼ੀਆਂ ਇਹਨਾਂ ਨੂੰ ਬਖਸ਼ੇ। ਲਓ ਜੀ ਦੋਸਤੋ, ਹੁਣ ਵਾਰੀ ਆ ਗਈ ਆ ਬੱਚਾ ਪਾਰਟੀ ਦੀ। ਹੁਣ ਬੱਚਾ ਪਾਰਟੀ ਦੇ ਰੱਖੜੀ ਬੱਝੇਗੀ। ਇਹ ਹੈਗਾ ਮੇਰਾ ਬੜਾ ਭਾਣਜਾ, ਇਸ ਤੋਂ ਬਾਅਦ ਛੋਟਾ ਭਾਣਜਾ ਤੇ ਉਸ ਤੋਂ ਬਾਅਦ ਆਏਗੀ ਸੌਰਵ ਭਾਣਜੇ ਦੀ ਵਾਰੀ। ਦੋਸਤੋ, ਖੁਸ਼ਖਬਰੀ ਦੀ ਗੱਲ ਇਹ ਆ ਕਿ ਸਾਡੇ ਚੈਨਲ ਦੇ 1000 ਸਬਸਕ੍ਰਾਈਬਰ ਅੱਜ ਪੂਰੇ ਹੋ ਚੁੱਕੇ ਨੇ। ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਦਾਂ ਹੀ ਪਿਆਰ ਆਪਣਾ ਬਣਾਈ ਰੱਖੋ ਤੇ ਹੋਰ ਜ਼ਿਆਦਾ ਸਾਨੂੰ ਸਪੋਰਟ ਕਰੋ। ਠੀਕ ਆ ਜੀ। ਆ ਲਓ ਜੀ, ਅਸੀਂ ਹੁਣ ਸਿਸਟਰ ਨੂੰ ਗਿਫਟ ਦੇ ਰਹੇ ਹਾਂ ਆਪਣੇ ਵੱਲੋਂ, ਜੋ ਤਿਲ ਹੋਲਾ ਭਰਾ ਵੱਲੋਂ। ਆ ਲਓ ਜੀ, ਦੂਜੀ ਸਿਸਟਰ ਨੂੰ ਵੀ ਦੇ ਦਿੱਤਾ ਤੇ ਆ ਤੀਜੀ ਸਿਸਟਰ ਨੂੰ। ਠੀਕ ਆ ਜੀ। ਬਾਕੀ ਸੂਟ ਤੇ ਪੈਸੇ ਤਾਂ ਮੰਮੀ ਦੇਣਗੇ ਇਹਨਾਂ ਨੂੰ। ਲਓ ਜੀ ਦੋਸਤੋ, ਹੁਣ ਵਾਰੀ ਆ ਗਈ ਛੋਟੇ ਬੱਚਿਆਂ ਦੀ ਦੁਬਾਰਾ ਤੋਂ। ਐਸ਼ਲੀਨ ਆ ਗਈ ਆ ਵਿਚਾਰੀ ਘਾਬਰੀ ਘਾਬਰੀ, ਹਰਸ਼ਿਵ ਦੇ ਰੱਖੜੀ ਬੰਨ੍ਹ ਰਹੀ ਆ। ਹਜੇ ਪਤਾ ਨਹੀਂ ਉਹਨੂੰ ਕਿੱਦਾਂ ਬੰਨ੍ਹੀ ਦੀ ਆ, ਪਹਿਲੀ ਵਾਰ ਰੱਖੜੀ ਬੰਨ੍ਹ ਰਹੀ ਆ ਜੀ ਹਰਸ਼ਿਵ ਦੇ। ਲਓ ਜੀ, ਉਹਨੂੰ ਛੋਟੀ ਸਿਸਟਰ ਸਮਝਾ ਰਹੀ ਆ। ਚਲੋ ਜੀ, ਹੁਣ ਤੁਸੀਂ ਕਰੋ ਬਲੌਗ ਦਾ ਇੰਜੋਏ। ਦੇਖੋ ਹੁਣ ਤੁਸੀਂ ਬੱਚਾ ਪਾਰਟੀ ਨੂੰ। ਲਓ ਜੀ, ਆ ਗਈ ਸਾਡੀ ਬੱਚਾ ਪਾਰਟੀ, ਸਭ ਤੋਂ ਐਂਟਰਟੇਨਮੈਂਟ ਬੱਚੇ। ਗੱਭੇ ਹੈਗਾ ਕ੍ਰਿਸ਼ਵ, ਖੱਬੇ ਪਾਸੇ ਸੌਰਵ ਆ ਤੇ ਸੱਜੇ ਪਾਸੇ ਸਾਡੀ ਐਸ਼ਲੀਨ ਆ। ਐਸ਼ਲੀਨ ਰੱਖੜੀ ਬੰਨ੍ਹਣੀ ਆ, ਦੇਖੋ ਇਹ ਤੋਂ ਬੰਨ੍ਹ ਨਹੀਂ ਹੁੰਦੀ ਪਈ ਚੰਗੀ ਤਰ੍ਹਾਂ। ਕ੍ਰਿਸ਼ਵ ਅੱਜ ਬਿਲਕੁਲ ਸ਼ਰੀਫ ਬੱਚਾ ਬਣ ਕੇ ਬੈਠਾ ਪਿਆ, ਜਿੱਦਾਂ ਕੋਈ ਇਲਤ ਉਲਤ ਨਹੀਂ ਕਰਦਾ ਹੁੰਦਾ ਇਹ। ਚਲੋ ਇਹਨਾਂ ਸਾਰਿਆਂ ਦੀ ਪਰਮਾਤਮਾ ਲੰਮੀ ਉਮਰ ਕਰੇ, ਇੱਦਾਂ ਹੀ ਪਿਆਰ ਵੀ ਇਹਨਾਂ 'ਚ, ਕਿਉਂਕਿ ਇਹ ਬਚਪਨ ਨਹੀਂ ਮੁੜ ਕੇ ਆਉਂਦਾ। ਇਹ ਹੁਣ ਹੁਣ ਹੀ ਆ ਜਿਹੜਾ ਟਾਈਮ ਇੰਜੋਏ ਕਰਦੇ ਪਏ ਨੇ, ਸਾਨੂੰ ਤਾਂ ਹੁਣ ਇਹ ਨਿਕਲ ਚੁੱਕਾ ਆ। ਲਓ ਜੀ, ਐਸ਼ਲੀਨ ਨੇ ਕ੍ਰਿਸ਼ਵ ਦੇ ਰੱਖੜੀ ਬੰਨ੍ਹਤੀ ਆ, ਹੁਣ ਲੱਗੀ ਆ ਸਵੀਟ ਖਿਲਾਉਣ। ਇਹ ਆਉਂਦੇ, ਇਹ ਖਾਂਦਾ ਨਹੀਂ ਉਹ ਦੋਸਤੋ, ਇਹ ਮਿੱਠਾ ਬਿਲਕੁਲ ਨਹੀਂ ਖਾਂਦਾ ਪਿਆ। ਇਹਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਨਹੀਂ ਖਾਂਦਾ ਹੈਗਾ ਮਿੱਠਾ। ਆਹ ਦੇਖ ਲਓ, ਇਹਨੇ ਬੜਾ ਜ਼ੋਰ ਲਾਉਣਾ, ਉਹਨੇ ਖਾਣਾ ਹੀ ਨਹੀਂ, ਨਹੀਂ ਖਾਣਾ, ਕਹਿੰਦਾ ਨਹੀਂ ਖਾਣਾ। ਚਲੋ ਜੀ, ਇਹਨੇ ਵਿਚਾਰੇ ਤਾਂ ਹੁਣ ਇੱਦਾਂ ਹੀ ਤਰਲੇ ਕਰਾਉਣੇ ਉਹਦੇ ਐਸ਼ਲੀਨ ਦੇ, ਨਹੀਂ ਖਾਣਾ। ਉਹ ਦੇਖੋ ਕਿੱਦਾਂ ਦੇਖਦਾ ਗੁੱਸੇ ਨਾਲ। ਇਹਨੂੰ ਮਿੱਠਾ ਜਮਾਂ ਹੀ ਨਹੀਂ ਪਸੰਦ ਮਿੱਤਰੋ, ਇਹ ਮਿੱਠੇ ਦੇ ਨੇੜੇ ਵੀ ਨਹੀਂ ਲੱਗਦਾ। ਲਓ ਜੀ, ਹੁਣ ਵਾਰੀ ਆਊਗੀ ਸੌਰਵ ਦੀ। ਸੌਰਵ ਆਪਣੀ ਮਸਤੀ 'ਚ ਰੁੱਝਿਆ ਪਿਆ ਆ, ਪਤਾ ਨਹੀਂ ਕਿਹੜੀ ਦੁਨੀਆ 'ਚ ਗਿਆ ਪਿਆ ਆ।
ਲਓ ਜੀ, ਕ੍ਰਿਸ਼ਵ ਨੇ ਤਾਂ ਮਿੱਠਾ ਖਾਧਾ ਨਹੀਂ ਸਵੀਟਸ, ਉਹ ਦੇਖ ਜਿਹਾ ਪਿਆ ਕਿ ਮੈਨੂੰ ਮਿੱਠਾ ਖਾਣ ਨੂੰ ਕਹਿੰਦੇ ਆ। ਲਓ ਜੀ, ਹੁਣ ਸਿਸਟਰ ਨੇ ਐਸ਼ਲੀ ਨੂੰ ਖਿਲਾਤਾ ਆ। ਆਹ ਲਓ, ਆਸ਼ੀਰਵਾਦ ਦੇ ਰਿਹਾ ਜੀ, ਆਪਣੀ ਭੈਣ ਨੂੰ ਆਸ਼ੀਰਵਾਦ ਦੇ ਰਿਹਾ। ਸਿਆਣਾ ਹੋ ਗਿਆ ਮੁੰਡਾ ਹੁਣ। ਉਹ ਵੀ ਦੇ ਰਹੀ ਆ ਆਪਣੇ ਆਸ਼ੀਰਵਾਦ, ਖਿੱਚ ਗਿਆ, ਕਹਿੰਦਾ ਮੇਰੇ ਵਾਲ ਖਰਾਬ ਕਰਤੇ। ਹੁਣ ਆਈ ਵਾਰੀ ਆ ਸੌਰਵ ਦੀ, ਲੜਾਕੇ ਮੁੰਡੇ ਦੀ। ਲਓ ਜੀ, ਇਹਦੀ ਵੀ ਰੱਖੜੀ ਬੰਨਤੀ ਆ ਕਾਰ ਵਾਲੀ। ਕਹਿੰਦਾ ਮੈਂ ਕਾਰ ਵਾਲੀ ਲੈਣੀ ਰੱਖੜੀ। ਆ ਲੋ, ਖੁੱਲ ਗਈ ਜੀ। ਓਡਾ ਗੁੱਟ ਨਹੀਂ ਪਤੰਦਰ ਦਾ ਜਿੱਡੀ ਰੱਖੜੀ ਇਹਦੀ। ਚਲੋ ਜੀ, ਰੱਖੜੀ ਬੰਨਣ ਲੱਗੇ ਗੱਭਰੂ ਦੇ। ਇਹ ਵੀ ਚਲੋ ਬੜਾ ਹਾਸੇ ਮਜ਼ਾਕ ਕਰਦਾ ਰਹਿੰਦਾ, ਸ਼ੁਗਲ ਮੇਲਾ, ਪਰ ਕੁੱਟ ਬਹੁਤ ਖਾਂਦਾ ਇਹ ਵੀ ਭੈਣ ਤੋਂ। ਲਓ ਜੀ, ਐਸ਼ਲੀ ਨੇ ਡਿਮਾਂਡ ਪਾਤੀ ਆ ਕਿ ਮੈਨੂੰ ਵੀ ਇੱਦਾਂ ਦੀ ਚਾਹੀਦੀ ਆ। ਲਓ ਜੀ, ਰੱਖੜੀ ਬਣਾ ਕੇ ਆਹ ਤਿੰਨ ਸ਼ਰਾਰਤੀ ਤਾਂ ਹੋ ਗਏ ਨੇ ਇਕੱਠੇ। ਇੱਕ ਜਣੇ ਤੋਂ ਮੋਬਾਈਲ ਆ ਤਾਂ ਤਿੰਨਾਂ ਨੇ ਇੱਕ ਦੂਜੇ ਦੇ ਆਲੇ ਦੁਆਲੇ ਬੈਠੇ ਰਹਿਣਾ ਤੇ ਇਲਤਾਂ ਕਰੀ ਜਾਣੀਆਂ, ਲੜੀ ਜਾਣੀਆਂ ਤੇ ਇੱਕ ਦੂਜੇ ਸ਼ਿਕਾਇਤਾਂ ਲਾਈ ਜਾਣੀਆਂ ਕਿ ਅਸੀਂ ਆਹ ਮੇਰੇ ਮਾਰਦਾ, ਉਹ ਮੇਰੇ ਮਾਰਦਾ। ਚਲੋ ਦੋਸਤੋ, ਇਹਨਾਂ ਨੂੰ ਕਰਨ ਦਿਓ ਇੰਜੋਏ।
ਹਾਂਜੀ ਦੋਸਤੋ, ਰੱਖੜੀ ਬੰਨ੍ਹ ਲਈ ਆ ਜੀ ਤੇ ਭੈਣਾਂ ਤੋਂ ਬੜੇ ਬੜੀਆਂ ਵਧੀਆ ਵਧੀਆ ਅਸੀਸਾਂ ਲਈਆਂ ਆ ਤੇ ਜੋ ਕੋਈ ਦੇ ਸਕਦੇ ਸੀਗੇ ਉਹਨਾਂ ਨੂੰ ਵੀ ਚਲੋ ਦੇ ਦਿੱਤਾ ਆ। ਬਾਕੀ ਦੋਸਤੋ, ਮਿਲਦੇ ਆ ਥੋੜੀ ਦੇਰ ਬਾਅਦ।
ਲਓ ਜੀ ਦੋਸਤੋ, ਰੱਖੜੀ ਬਣਾ ਲਈ ਆ ਤੇ ਬਾਹਰ ਮੌਸਮ ਵੀ ਬਹੁਤ ਸੋਹਣਾ ਹੋ ਚੁੱਕਾ ਆ। ਆਹ ਦੇਖੋ ਜੀ, ਸਤਰੰਗੀ ਪੀਂਘ ਪੈ ਚੁੱਕੀ ਆ ਅਸਮਾਨ ਦੇ ਵਿੱਚ। ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਮੀਂਹ ਪੈ ਚੁੱਕਾ ਆ। ਸਾਡੇ ਚਲੋ ਮੀਂਹ ਤਾਂ ਨਹੀਂ ਪਿਆ, ਪਰ ਆਹ ਦੇਖੋ ਜੀ ਮੋਰ ਕਿੰਨਾ ਸੋਹਣਾ, ਉਹ ਦੇਖੋ ਬੈਠਾ। ਥੋੜ੍ਹੇ ਕੁ ਟਾਈਮ ਪਹਿਲਾਂ ਇਹਦੀ ਆਵਾਜ਼ ਸੁਣੀ ਸੀਗੀ ਮੈਂ, ਤਾਂ ਹੀ ਉੱਪਰ ਗਿਆ ਸੀਗਾ ਛੱਤ 'ਤੇ। ਇਹ ਆਵਾਜ਼ਾਂ ਦੇ ਰਿਹਾ ਸੀ ਤਾਂ ਚਲੋ ਮੈਂ ਉੱਪਰ ਜਾ ਕੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ। ਆਹ ਸਤਰੰਗੀ ਪੀਂਘ ਬਣੀ ਪਈ ਆ ਦੋਸਤੋ, ਦੇਖੋ ਕਿੰਨੀ ਸੋਹਣੀ ਲੱਗਦੀ ਪਈ ਨਾ। ਉਹੀ ਗੱਲ ਆ, ਮੀਂਹ ਤਾਂ ਸਾਡੇ ਨਹੀਂ ਪਿਆ ਪਰ ਸਤਰੰਗੀ ਪੀਂਘ ਜ਼ਰੂਰ ਆ ਗਈ ਆ। ਬਸ ਦੋਸਤੋ, ਅਸੀਂ ਵੀ ਕੁਛ ਕੁ ਟਾਈਮ ਤੱਕ ਜਾ ਰਹੇ ਹਾਂ ਬੜੀ ਦੀਦੀ ਕੇ, ਕਿਉਂਕਿ ਉੱਥੇ ਮੰਡੀ ਮਨਾਲੀ ਹਿਮਾਚਲ ਪ੍ਰਦੇਸ਼ ਤੋਂ ਸਿਸਟਰ ਆ ਰਹੇ ਨੇ। ਆਹ ਦੇਖੋ ਜੀ, ਬੱਚੇ ਐਨ ਪੂਰੇ ਮਸਤੀ ਮੂਡ 'ਚ ਨੇ, ਸਾਰੇ ਇਕੱਠੇ ਹੋ ਜਾਂਦੇ, ਫਿਰ ਇੱਦਾਂ ਹੀ ਸ਼ਰਾਰਤਾਂ ਕਰਦੇ ਨੇ। ਬੜੇ ਹਰਸ਼ਿਵ ਨੇ ਪੇਂਟਿੰਗ ਕਰਦਾ ਪਿਆ ਆ ਤੇ ਸਾਰੇ ਉਹਦੀ ਰੀਸੀ ਆਪਣਾ ਆਪਣੀ ਆਰਟ ਦਿਖਾ ਰਹੇ ਨੇ। ਆਹ ਲਓ ਜੀ, ਐਸ਼ਲੀਨ ਦੀ ਡਰਾਇੰਗ, ਇੱਧਰ ਦੂਜੀ ਕੁੜੀ ਦੀ, ਤੇ ਆਹ ਸਾਡਾ ਹਰਸ਼ਿਵ ਕਰ ਰਿਹਾ। ਇਹਦਾ ਹੱਥ ਬਹੁਤ ਸੋਹਣਾ ਦੋਸਤੋ, ਇਹ ਮੇਰੇ 'ਤੇ ਗਿਆ ਆ। ਮੇਰਾ ਵੀ ਹੱਥ ਥੋੜ੍ਹਾ ਪੇਂਟਿੰਗ ਵਿੱਚ ਵਧੀਆ ਆ ਤੇ ਇਹ ਬੰਦਾ ਵੀ ਸਾਡਾ ਦੇਖੋ ਪੇਂਟਿੰਗ ਬਣਾ ਰਿਹਾ ਆ। ਦੇਖਦੇ ਹਾਂ ਕੀ ਬਣਾਉਂਦਾ ਆ। ਚਲੋ ਇਹਨਾਂ ਨੂੰ ਕਰਨ ਦਿਓ ਆਪਣੀ ਆਰਟ। ਦੋਸਤੋ, ਮੈਨੂੰ ਨਹੀਂ ਪਤਾ ਕੀ ਬਣਾਇਆ, ਪਰ ਬਹੁਤ ਸੋਹਣੀ ਪੇਂਟਿੰਗ ਬਣਾਈ ਆ ਹਰਸ਼ਿਵ ਨੇ, ਦੇਖ ਸਕਦੇ ਤੁਸੀਂ।
ਸੱਟ ਲੱਗ ਜਾਣੀ ਚੱਲ। ਓਏ ਖੜ ਜਾ, ਡਿੱਗ ਜਾਣਾ ਉਹਨੇ।
ਮਾਮੂ।
ਹਾਂ।
ਸਰ ਬਣਾ ਇਹਨੂੰ ਸੁੱਟੀ ਆਂਦਾ ਮੈਂ ਬਣਾਉਣੇ ਨੂੰ।
ਅੱਛਾ, ਨਹੀਂ ਛੱਡਦਾ।
ਚਲੋ ਦੋਸਤੋ ਜੀ, ਹੁਣ ਅਸੀਂ ਸਿਸਟਰ ਦੇ ਘਰੋਂ ਚੱਲ ਪਏ ਆਪਣੇ ਘਰ ਨੂੰ। ਟਾਈਮ ਵੀ ਕਾਫੀ ਹੋ ਚੁੱਕਾ ਆ, 10 ਵੱਜ ਚੁੱਕੇ ਨੇ। ਦੋਸਤੋ, ਮੈਂ ਆਸ ਕਰਦਾ ਕਿ ਤੁਸੀਂ ਇਸ ਵਲੌਗ ਨੂੰ ਬਹੁਤ ਇੰਜੋਏ ਕੀਤਾ ਹੋਵੇਗਾ ਤੇ ਤੁਸੀਂ ਵੀ ਸਾਰਿਆਂ ਨੇ ਆਪਣੇ ਆਪਣੇ ਭੈਣ ਭਰਾਵਾਂ ਨਾਲ ਰੱਖੜੀ ਦੇ ਤਿਉਹਾਰ ਨੂੰ ਬਹੁਤ ਵਧੀਆ ਸੈਲੀਬ੍ਰੇਟ ਕੀਤਾ ਹੋਵੇਗਾ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਦੋਸਤੋ, ਹੁਣ ਬੇਨਤੀ ਹੈ ਕਿ ਸਾਡੇ ਚੈਨਲ Lahoria Vlog 07 ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਿਓ ਤਾਂ ਕਿ ਸਾਡੀਆਂ ਲੇਟੈਸਟ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਆਪਣੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਦੋਸਤੋ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਸਾਨੂੰ ਸੁਜੈਸ਼ਨ ਜ਼ਰੂਰ ਦਿਆ ਕਰੋ। ਜਲਦ ਹੀ ਦੋਸਤੋ ਮੈਂ ਆਪਣਾ ਨਿਊ ਪੋਡਕਾਸਟ ਰਿਲੀਜ਼ ਕਰੂੰਗਾ ਆਪਣੀ ਨਿਊ ਕਹਾਣੀ ਦਾ। ਤੁਸੀਂ ਸਾਰੇ ਆਪਣਾ ਆਪਣਾ ਪਿਆਰ ਇੱਦਾਂ ਹੀ ਬਖਸ਼ਦੇ ਰਹੋ। ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ। ਸਤਿ ਸ੍ਰੀ ਅਕਾਲ ਜੀ।